ਪਹਿਲਾਂ ਜਿਹੜਾ ਵਿਦਿਆਰਥੀ ਸਾਲ ਬਾਅਦ ਪੇਪਰ ਦਿੰਦੇ ਸੀਗੇ, ਇੱਕੇ ਵਾਰੀ ਬੋਝ ਪੈ ਜਾਂਦਾ ਸੀਗਾ। ਸਮੈਸਟਰ ਸਿਸਟਮ ਦੇ ਨਾਲ ਤਾਂ ਬੋਝ ਉਹ ਕਹਿੰਦੇ ਘਟਾਇਆ ਹੈਗਾ, ਤੁਸੀਂ ਕਹਿੰਦੇ ਬੋਝ ਵੱਧਦਾ ਹੈਗਾ।
ਪਰ ਇਸ ਸਾਲ ਤੁਸੀਂ ਦੇਖ ਲਓ ਵੀ ਹੜ੍ਹਾਂ ਦੀ ਮਾਰ ਹੇਠ ਆਏ ਇਲਾਕਿਆਂ ਦੇ ਵਿੱਚ ਵਿਦਿਆਰਥੀਆਂ ਦਾ ਕਿੱਡਾ ਨੁਕਸਾਨ ਹੋਇਆ। ਉਹ ਕਾਲਜਾਂ 'ਚ ਦਾਖਲੇ ਤੱਕ ਨਹੀਂ ਕਰਾਉਣ ਆ ਪਾ ਰਹੇ ਕਾਲਜਾਂ ਦੇ ਵਿੱਚ। ਔਰ ਦੂਸਰਾ ਤੁਸੀਂ ਦੇਖੋ ਕਿ ਅਕਤੂਬਰ ਮਹੀਨਾ ਰਹਿ ਗਿਆ, ਉਹਦੇ ਵਿੱਚ ਇੰਨੇ ਫੈਸਟੀਵਲ ਆ ਜਾਂਦੇ ਆ, ਸਰਕਾਰੀ ਛੁੱਟੀਆਂ ਆ ਜਾਂਦੀਆਂ, ਯੂਥ ਫੈਸਟੀਵਲ ਕਾਲਜਾਂ ਦੇ ਵਿੱਚ ਸ਼ੁਰੂ ਹੋ ਜਾਂਦਾ ਔਰ ਬਾਅਦ 'ਚ ਨਵੰਬਰ ਦੇ ਵਿੱਚ 10 ਕੁ ਦਿਨ ਕਲਾਸਾਂ ਲੱਗ ਕੇ ਫ੍ਰੀ ਕਰਕੇ ਪੇਪਰ ਲਏ ਜਾਂਦੇ ਰਹਿੰਦੇ ਆ। ਕਿ 90 ਦਿਨ ਕਲਾਸਾਂ ਲੱਗਣਗੀਆਂ ਕਿਸ ਤਰੀਕੇ ਨਾਲ? ਸਮੈਸਟਰ ਬਹੁਤ ਛੋਟਾ ਹੈ, ਤਾਂ ਕਿਸੇ ਤਰ੍ਹਾਂ ਦੀ ਵੀ ਜ਼ਮੀਨੀ ਪੱਧਰ ਤੇ ਪੋਸੀਬਿਲਿਟੀ ਨਹੀਂ ਹੈ ਕਿ ਸਾਡਾ 90 ਦਿਨ ਕਲਾਸਾਂ ਲੱਗ ਸਕਦੀਆਂ। ਸਿੱਖਿਆ ਵੀ ਜਿਹੜਾ ਰਾਜ ਸੂਚੀ ਦਾ ਮਾਮਲਾ ਹੈ, ਅਸੀਂ ਤਾਂ ਕਹਿੰਦੇ ਵੀ ਪੰਜਾਬ ਸਰਕਾਰ ਆਪਦੀ ਸਿੱਖਿਆ ਨੀਤੀ ਆਪ ਬਣਾਵੇ, ਉਹ ਸਾਡੇ ਆਰਥਿਕ ਹਾਲਤਾਂ ਦੇ ਮੁਤਾਬਕ ਬਣਾਵੇ ਵੀ ਵਿਦਿਆਰਥੀ ਕਿੰਨੀ ਕੁ ਫੀਸ ਭਰ ਸਕਦੇ ਆ। ਤੁਸੀਂ ਹੜ੍ਹਾਂ ਦੀ ਸਥਿਤੀ ਵੇਖ ਲਓ, ਵਿਦਿਆਰਥੀ ਕਿੰਨੀਆਂ ਭਿਆਨਕ ਹਾਲਤਾਂ ਦੇ ਵਿੱਚੋਂ, ਉਹਨਾਂ ਦੇ ਮਾਪਿਆਂ ਦੀ ਸਾਰੀ ਦੀ ਸਾਰੀ ਦੀ ਕਮਾਈ ਜਿਹੜੀ ਹੈਗੀ ਆ, ਉਹ ਹੜ੍ਹਾਂ ਦੇ ਵਿੱਚ ਰੁੜ੍ਹ ਚੁੱਕੀ ਆ।
ਕਿ ਪੰਜ ਸਬਜੈਕਟਾਂ ਦੀ ਬਜਾਏ ਅੱਠ ਸਬਜੈਕਟ ਹੋ ਗਏ, ਤਿੰਨ ਸਬਜੈਕਟ ਵੱਧ ਗਏ ਹੈਗੇ ਆ। ਜੇਕਰ ਸਬਜੈਕਟ ਵਧਿਆ ਤਾਂ ਸਿੱਧੀ ਜਿਹੀ ਗੱਲ ਹੈਗੀ ਵੀ ਉਹਦੇ ਵਾਸਤੇ ਆ ਜਿਹੜਾ ਪ੍ਰੋਫੈਸਰ ਵੀ ਵੱਧ ਭਰਤੀ ਕਰਨੇ ਪੈਣਗੇ। ਕੀ ਇਹ ਤਿੰਨ ਸਬਜੈਕਟ ਵਧਣ ਦੇ ਨਾਲ ਉਹ ਤਿੰਨਾਂ ਸਬਜੈਕਟਾਂ ਦੇ ਮਾਹਰ ਪ੍ਰੋਫੈਸਰ ਆ ਜਿਹੜੇ ਉਹ ਸਰਕਾਰਾਂ ਨੇ ਕਾਲਜਾਂ ਦੇ ਵਿੱਚ ਪ੍ਰੋਵਾਈਡ ਕਰਵਾਏ ਆ, ਜਾਂ ਇਸ ਟਾਈਮ ਕਾਲਜਾਂ ਦੇ ਵਿੱਚ ਸਰਕਾਰੀ ਪ੍ਰੋਫੈਸਰਾਂ ਦੀ ਕੀ ਕੰਡੀਸ਼ਨ? ਵਿਦਿਆਰਥੀ ਜਥੇਬੰਦੀ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਅੱਜ ਸ਼੍ਰੀ ਮੁਕਤਸਰ ਸਾਹਿਬ ਤੇ ਇਸ ਤੋਂ ਇਲਾਵਾ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਆ ਜਿਹੜਾ ਉਹ ਡੀਸੀ ਦਫ਼ਤਰਾਂ ਦੇ ਕੇਂਦਰਾਂ ਦੇ ਉੱਤੇ ਧਰਨਾ ਪ੍ਰਦਰਸ਼ਨ ਆ ਜਿਹੜੇ ਉਹ ਕੀਤੇ ਜਾ ਰਹੇ ਹੈਗੇ ਆ। ਤੇ ਦੋ ਰੋਜ਼ਾ ਇਹ ਧਰਨੇ ਪ੍ਰਦਰਸ਼ਨ ਆ, ਕੁਝ ਜ਼ਿਲ੍ਹਿਆਂ ਦੇ ਵਿੱਚ 18 ਤਰੀਕ ਨੂੰ ਆ, ਅੱਜ ਭਾਵ 18 ਸਤੰਬਰ ਨੂੰ, ਤੇ ਕੁਝ ਜ਼ਿਲ੍ਹਿਆਂ ਦੇ ਵਿੱਚ ਆ ਜਿਹੜਾ ਉਹ 19 ਸਤੰਬਰ ਨੂੰ ਆ ਜਿਹੜਾ ਇਹ ਧਰਨੇ ਪ੍ਰਦਰਸ਼ਨ ਕੀਤੇ ਜਾਣਗੇ। ਇਹਨਾਂ ਧਰਨੇ ਪ੍ਰਦਰਸ਼ਨਾਂ ਦਾ ਮੁੱਖ ਮੰਤਵ ਕੀ ਆ, ਮੋਟਿਵ ਕੀ ਹੈਗਾ, ਕੀ ਮੰਗਾਂ ਮਸਲੇ ਹੈਗੇ ਵਿਦਿਆਰਥੀਆਂ ਦੇ, ਆਪਾਂ ਜਾਣਾਂਗੇ, ਕਿਉਂਕਿ ਅੱਜ ਇੱਥੇ ਸ਼੍ਰੀ ਮੁਕਤਸਰ ਸਾਹਿਬ ਡੀਸੀ ਦਫ਼ਤਰ ਵਿਦਿਆਰਥੀ ਇਕੱਤਰ ਹੋਏ ਹੈਗੇ ਆ। ਸਾਡੇ ਨਾਲ ਵਿਦਿਆਰਥੀ ਆਗੂ ਸੁਖਪ੍ਰੀਤ ਕੌਰ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸੁਖਪ੍ਰੀਤ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਵੀਰੇ।
ਧੰਨਵਾਦ ਬਾਈ ਜੀ, ਬਹੁਤ ਬਹੁਤ।
ਅੱਛਾ ਸੁਖਪ੍ਰੀਤ, ਕਿਹੜੇ ਕਿਹੜੇ ਮਾਮਲਿਆਂ ਨੂੰ ਲੈ ਕੇ ਆ ਜਿਹੜਾ ਅੱਜ ਤੁਸੀਂ ਧਰਨਾ ਪ੍ਰਦਰਸ਼ਨ ਆ ਜਿਹੜੇ ਇਹ ਪ੍ਰੋਟੈਸਟ ਆ ਜਿਹੜਾ ਕਰ ਰਹੇ ਹੋ?
ਅਸੀਂ ਸੂਬਾ ਪੱਧਰੀ ਸੱਦੇ ਤਹਿਤ 18-19 ਸਤੰਬਰ ਦਾ ਸਾਡਾ ਸੱਦਾ ਸੀ ਕਿ ਉਹ 'ਚ ਸਾਡੀਆਂ ਚਾਰ ਪੰਜ ਮੰਗਾਂ ਸੀਗੀਆਂ, ਜਿਹਦੇ ਵਿੱਚ ਪਹਿਲੀ ਮੰਗ ਸੀ ਕਿ ਜਿਸ ਤਰ੍ਹਾਂ ਨਵੀਂ ਸਿੱਖਿਆ ਨੀਤੀ ਸਰਕਾਰ ਨੇ ਲਾਗੂ ਕੀਤੀ ਆ, ਧੱਕੇ ਨਾਲ ਲਾਗੂ ਕੀਤੀ, ਥੋਪੀ ਆ ਵਿਦਿਆਰਥੀਆਂ ਤੇ, ਉਹਦੇ ਤਹਿਤ ਸਰਕਾਰੀ ਕਾਲਜਾਂ ਦੇ ਵਿੱਚ ਅੱਠ ਸਬਜੈਕਟ ਕਰਤੇ ਗਈਆਂ ਚ ਨੌ ਨੌ ਦੀ ਆ ਤੇ ਬੀਏ 4 ਸਾਲ ਦੀ ਕਰਤੀ ਆ। ਸਾਡੀ ਇਹ ਮੰਗ, ਅਸੀਂ ਇਹ ਮੰਗ ਲੈ ਕੇ ਆਏ ਡੀਸੀ ਦਫ਼ਤਰ ਕਿ ਜਿਹੜੇ ਵਿਸ਼ੇ ਨੇ ਉਹ ਘਟਾ ਕੇ ਫਿਰ ਤੋਂ ਪਹਿਲਾਂ ਦੀ ਤਰ੍ਹਾਂ ਪੰਜ ਕੀਤੇ ਜਾਣ, ਬੀਏ 3 ਸਾਲ ਦੀ ਕੀਤੀ ਜਾਵੇ। ਦੂਜੀ ਮੰਗ ਹੈ ਕਿ ਸਮੈਸਟਰ ਸਿਸਟਮ ਜਿਹੜਾ ਉਹ ਰੱਦ ਕਰਕੇ ਸਾਲਾਨਾ ਸਿਸਟਮ ਬਹਾਲ ਕੀਤਾ ਜਾਵੇ, ਕਿਉਂਕਿ ਜਿਸ ਤਰ੍ਹਾਂ ਦਾ ਸਿਲੇਬਸ ਆ ਜਾਂ ਜਿਸ ਤਰ੍ਹਾਂ ਦੀਆਂ ਪਾਲਿਸੀਆਂ, ਜਿਹੜਾ ਸਾਡਾ ਸਿਲੇਬਸ ਉਹ ਕਵਰ ਕਰਨ ਦੇ ਲਈ ਸਾਨੂੰ ਕੋਈ ਜਿਹੜਾ ਸਮੈਸਟਰ ਬਹੁਤ ਛੋਟਾ ਰਹਿ ਜਾਂਦਾ।
ਇਸ ਕਰਕੇ ਉਹ 'ਚ ਵਿਦਿਆਰਥੀਆਂ ਦੀਆਂ ਸਪਲੀਆਂ ਵੀ ਆਉਂਦੀਆਂ ਨੇ, ਉਹਦਾ ਆਰਥਿਕ ਤੇ ਜਿਹੜਾ ਮਾਨਸਿਕ ਬੋਝ ਪੈਂਦਾ ਵਿਦਿਆਰਥੀਆਂ ਦੇ ਉੱਤੇ। ਅਸੀਂ ਕਹਿੰਦੇ ਇਹ ਸਿਸਟਮ ਜਿਹੜਾ ਉਹ ਰੱਦ ਕਰਕੇ ਸਾਲਾਨਾ ਸਿਸਟਮ ਬਹਾਲ ਕੀਤਾ ਜਾਵੇ। ਤੀਸਰੀ ਸਾਡੀ ਮੰਗ ਹੈਗੀ ਆ ਕਿ ਜਿਹੜੇ ਯੂਨੀਵਰਸਿਟੀਆਂ ਵੱਲੋਂ ਫੀਸਾਂ 'ਚ ਵਾਧਾ, ਵੈਸੇ ਪੰਜਾਬ ਯੂਨੀਵਰਸਿਟੀ ਤਾਂ ਲਗਾਤਾਰ ਕਰਦੀ ਆ ਰਹੀ ਹੈ, ਪਰ ਇਸ ਵਾਰ ਪੰਜਾਬੀ ਯੂਨੀਵਰਸਿਟੀ ਨੇ ਵੀ ਕੀਤਾ ਵਾਧਾ। ਸਾਡਾ ਇਹ ਵੀ ਜਿਹੜੀਆਂ ਵੀ ਯੂਨੀਵਰਸਿਟੀਆਂ ਨੇ ਫੀਸਾਂ ਦੇ ਵਿੱਚ ਵਾਧਾ ਕੀਤਾ, ਉਹ ਫੀਸਾਂ ਦਾ ਵਾਧਾ ਵਾਪਸ ਲਿਆ ਜਾਵੇ। ਔਰ ਤੀਸਰੀ ਮੰਗ ਹੈਗੀ ਕਿ ਨਵੀਂ ਸਿੱਖਿਆ ਨੀਤੀ ਰੱਦ ਕਰਕੇ ਪੰਜਾਬ ਸਰਕਾਰ ਆਪਦੀ ਸਿੱਖਿਆ ਨੀਤੀ ਖੁਦ ਬਣਾਵੇ। ਇਹਨਾਂ ਕੁਝ ਮੰਗਾਂ ਨੂੰ ਲੈ ਕੇ ਅਸੀਂ ਅੱਜ ਡੀਸੀ ਦਫ਼ਤਰ ਵਿਖੇ ਉਹ ਵਿਦਿਆਰਥੀ, ਜਿਹ 'ਚ ਰੂਰਲ ਸੈਂਟਰ ਦੇ ਵਿਦਿਆਰਥੀ ਆ, ਆਈਟੀਆਈ ਤੋਂ ਵਿਦਿਆਰਥੀ ਆ ਤੇ ਗੌਰਮੈਂਟ ਕਾਲਜ ਤੋਂ, ਇਹਨਾਂ ਤਿੰਨਾਂ ਸੰਸਥਾਵਾਂ ਦੇ ਵਿੱਚੋਂ ਵਿਦਿਆਰਥੀ ਡੀਸੀ ਦਫ਼ਤਰ ਮੂਹਰੇ ਪਹੁੰਚੇ ਆ।
ਅੱਛਾ, ਗੱਲ ਤੁਸੀਂ ਕਹੀ ਹੈਗੀ ਆ ਕਿ ਸਾਲਾਨਾ ਸਿਸਟਮ ਆ ਜਿਹੜਾ ਪੁਰਾਣਾ ਸਿਸਟਮ ਆ ਉਹ ਦੁਬਾਰਾ ਤੋਂ ਲਾਗੂ ਕੀਤਾ ਜਾਵੇ, ਸਮੈਸਟਰ ਸਿਸਟਮ ਆ ਜਿਹੜਾ ਉਹ ਬੰਦ ਕੀਤਾ ਜਾਵੇ। ਪਰ ਜਦੋਂ ਸਮੈਸਟਰ ਸਿਸਟਮ ਲਾਗੂ ਕੀਤਾ ਗਿਆ ਉਸ ਸਮੇਂ ਸਭ ਤੋਂ ਵੱਡੀ ਗੱਲ ਇਹ ਸੀਗੀ ਕਿ ਪਹਿਲਾਂ ਜਿਹੜਾ ਵਿਦਿਆਰਥੀ ਸਾਲ ਬਾਅਦ ਪੇਪਰ ਦਿੰਦੇ ਸੀਗੇ, ਇੱਕੇ ਵਾਰੀ ਬੋਝ ਪੈ ਜਾਂਦਾ ਸੀਗਾ। ਸਮੈਸਟਰ ਸਿਸਟਮ ਦੇ ਨਾਲ ਤਾਂ ਬੋਝ ਉਹ ਕਹਿੰਦੇ ਘਟਾਇਆ ਹੈਗਾ, ਤੁਸੀਂ ਕਹਿੰਦੇ ਬੋਝ ਵੱਧਦਾ ਹੈਗਾ।
ਤੁਸੀਂ ਦੇਖੋ ਜੀ, ਮਤਲਬ ਪਹਿਲਾਂ ਹੁੰਦਾ ਸੀ ਵੀ ਸਾਡੇ ਪੇਪਰ ਜੂਨ ਕਲਾਸਾਂ ਜੂਨ ਜੁਲਾਈ ਦੇ ਵਿੱਚ ਐਡਮਿਸ਼ਨਾਂ ਹੁੰਦੀਆਂ ਸੀ, ਕਿਤੇ ਬਾਅਦ ਦੇ ਵਿੱਚ ਜਾ ਕੇ ਪੇਪਰ ਹੁੰਦੇ ਸੀ ਸਾਲ ਬਾਅਦ। ਪਰ ਹੁਣ ਕੀ ਹੁੰਦਾ ਕਿ ਸਾਡੇ ਜੂਨ ਦੇ ਵਿੱਚ ਦਾਖਲੇ ਸ਼ੁਰੂ ਹੋ ਜਾਂਦੇ ਆ ਤੇ ਉਹ ਅਗਸਤ ਸਤੰਬਰ ਤੱਕ ਚੱਲਦੇ ਰਹਿੰਦੇ ਆ। ਤੇ ਸਾਡਾ ਜਿਹੜਾ ਸਤੰਬਰ ਆ ਉਹ ਇੱਕੋ ਇੱਕ ਮਹੀਨਾ ਹੁੰਦਾ ਜਿਹ 'ਚ ਸਾਡੀਆਂ ਪ੍ਰੋਪਰ ਕਲਾਸਾਂ ਲੱਗਦੀਆਂ ਹੁੰਦੀਆਂ ਸੀਗੀਆਂ। ਪਰ ਇਸ ਸਾਲ ਤੁਸੀਂ ਦੇਖ ਲਓ ਵੀ ਹੜ੍ਹਾਂ ਦੀ ਮਾਰ ਹੇਠ ਆਏ ਇਲਾਕਿਆਂ ਦੇ ਵਿੱਚ ਵਿਦਿਆਰਥੀਆਂ ਦਾ ਕਿੱਡਾ ਨੁਕਸਾਨ ਹੋਇਆ, ਉਹ ਕਾਲਜਾਂ 'ਚ ਦਾਖਲੇ ਤੱਕ ਨਹੀਂ ਕਰਾਉਣ ਆ ਪਾ ਰਹੇ ਕਾਲਜਾਂ ਦੇ ਵਿੱਚ। ਔਰ ਦੂਸਰਾ ਤੁਸੀਂ ਦੇਖੋ ਕਿ ਅਕਤੂਬਰ ਮਹੀਨਾ ਰਹਿ ਗਿਆ, ਉਹਦੇ ਵਿੱਚ ਇੰਨੇ ਫੈਸਟੀਵਲ ਆ ਜਾਂਦੇ ਆ, ਸਰਕਾਰੀ ਛੁੱਟੀਆਂ ਆ ਜਾਂਦੀਆਂ, ਯੂਥ ਫੈਸਟੀਵਲ ਕਾਲਜਾਂ ਦੇ ਵਿੱਚ ਸ਼ੁਰੂ ਹੋ ਜਾਂਦਾ ਔਰ ਬਾਅਦ ਚ ਨਵੰਬਰ ਦੇ ਵਿੱਚ 10 ਕੁ ਦਿਨ ਕਲਾਸਾਂ ਲੱਗ ਕੇ ਫ੍ਰੀ ਕਰਕੇ ਪੇਪਰ ਲਏ ਜਾਂਦੇ ਰਹਿੰਦੇ ਆ। ਔਰ ਸਾਰਾ ਜਿਹੜਾ ਸਾਲ ਆ ਵਿਦਿਆਰਥੀਆਂ ਦਾ, ਅੱਧੇ ਤੋਂ ਵੱਧ ਸਮੈਸਟਰ ਆ ਜਿਹੜਾ ਉਹ ਦਾਖਲਿਆਂ ਤੇ ਜਿਹੜਾ ਵਿਦਿਆਰਥੀਆਂ ਦੇ ਉਹਦੇ ਵਿੱਚ ਲੰਘ ਜਾਂਦਾ, ਪੇਪਰਾਂ ਦੇ ਵਿੱਚ। ਇਸ ਕਰਕੇ ਸਾਡੇ ਕੋਲ ਸੋਸ਼ਲ ਐਕਟੀਵਿਟੀ ਕਰਨ ਦਾ, ਸਾਡੇ ਕੋਲ ਆਪਦੇ ਫੈਮਿਲੀ ਦੇ ਪ੍ਰੋਗਰਾਮ ਅਟੈਂਡ ਕਰਨ ਦਾ, ਸਾਡੇ ਕੋਲ ਆਪਦਾ ਜਿਹੜਾ ਪੜ੍ਹਾਈ ਕਰਨ ਦਾ ਸਮਾਂ ਬਹੁਤ ਘੱਟ ਰਹਿ ਜਾਂਦਾ। ਇਸ ਕਰਕੇ ਜਿਹੜੀ ਨਵੀਂ ਸਿੱਖਿਆ ਨੀਤੀ ਦੇ ਵਿੱਚ ਇਹ ਵੀ ਮੈਂਸ਼ਨ ਕੀਤਾ ਕਿ 90 ਦਿਨ ਕਲਾਸਾਂ ਜ਼ਰੂਰੀ ਆ, ਪਰ ਇਹ ਵੀ ਦੇਖਿਆ ਜਾਵੇ ਕਿ 90 ਦਿਨ ਕਲਾਸਾਂ ਲੱਗਣਗੀਆਂ ਕਿਸ ਤਰੀਕੇ ਨਾਲ। ਸਮੈਸਟਰ ਬਹੁਤ ਛੋਟਾ ਹੈ, ਤਾਂ ਕਿਸੇ ਤਰ੍ਹਾਂ ਦੀ ਵੀ ਜ਼ਮੀਨੀ ਪੱਧਰ ਤੇ ਪੋਸੀਬਿਲਿਟੀ ਨਹੀਂ ਹੈ ਕਿ ਸਾਡਾ 90 ਦਿਨ ਕਲਾਸਾਂ ਲੱਗ ਸਕਦੀਆਂ। ਤੁਸੀਂ ਸਮੈਸਟਰ ਫਰੋਲ ਕੇ ਦੇਖ ਲਓ ਕਿ ਦਸੰਬਰ ਦੇ ਪੇਪਰ ਫਰਵਰੀ ਤੱਕ ਚੱਲਦੇ ਆ ਤੇ ਸਾਡੇ ਮਈ ਦੇ ਪੇਪਰ ਜੂਨ ਜੁਲਾਈ ਤੱਕ ਚੱਲਦੇ, ਬਾਅਦ ਚੋਂ ਦਾਖਲੇ ਸ਼ੁਰੂ ਹੋ ਜਾਂਦੇ ਆ। ਤੇ ਸਾਡੇ ਕੋਲ ਪੜ੍ਹਨ ਦਾ ਸਮਾਂ ਬਿਲਕੁਲ ਨਹੀਂ ਹੈ। ਪਰ ਜੇ ਇਹਦੀ ਥਾਂ ਤੇ ਸਾਲਾਨਾ ਸਿਸਟਮ ਹੁੰਦਾ, ਮੰਨ ਲਓ ਇਹ ਜੂਨ ਦੇ ਵਿੱਚ ਸੈਸ਼ਨ ਸ਼ੁਰੂ ਹੋ ਕੇ ਅਗਲੇ ਜੂਨ ਦੇ ਵਿੱਚ ਪੇਪਰ ਹੋਣਗੇ, ਸਾਡੇ ਕੋਲ ਬਹੁਤ ਸਮਾਂ ਹੈ। ਚੱਲ ਮੰਨਦੇ ਵੀ ਆਪਾਂ 1-2 ਮਹੀਨਾ ਕਲਾਸਾਂ ਲੱਗ ਗਈਆਂ, ਕੁਝ ਫੈਸਟੀਵਲ ਆ ਗਏ, ਘੱਟੋ ਘੱਟ ਵਿਦਿਆਰਥੀ ਕੋਲ 8-10 ਮਹੀਨੇ ਪੂਰੇ ਪੜ੍ਹਨ ਦੇ ਲਈ ਹੋਣਗੇ। ਰਹੀ ਗੱਲ ਸਿਲੇਬਸ ਦੀ, ਸਰਕਾਰ ਨੇ ਕਿਹਾ ਵੀ ਨਵੀਂ ਸਿੱਖਿਆ ਨੀਤੀ ਵੀ ਆ ਜਾਏ, ਵਿਸ਼ੇ ਵੀ ਥੋਪੇ ਅਸੀਂ, ਉਹ ਵਿਦਿਆਰਥੀਆਂ ਦੇ ਉੱਤੇ ਬਰਡਨ ਘੱਟ ਕਰਨ ਦੇ ਲਈ ਆ। ਪਰ ਬਰਡਨ ਘੱਟ ਕਰਨ ਦੀ ਬਜਾਏ ਹੁਣ ਵਿਦਿਆਰਥੀਆਂ ਉੱਤੇ ਪਹਿਲਾਂ 5 ਸੀ, ਹੁਣ 8 ਵਿਸ਼ਿਆਂ ਦਾ ਸਗੋਂ ਦੀ ਬੋਝ ਆ ਗਿਆ। ਇਹ ਦੇਖਣ ਨੂੰ, ਸੁਣਨ ਨੂੰ ਦੇਖੋ ਕਿੱਡੀ ਮੂਰਖਤਾ ਭਰੀ ਗੱਲ ਆ ਵੀ ਪਹਿਲਾਂ 5 ਸੀ, ਪਹਿਲਾਂ ਸਬਜੈਕਟ ਲੈ, ਪਹਿਲਾਂ ਕਹਿੰਦੇ ਸੀ ਬੋਝ ਵੱਧ ਆ ਤੇ ਹੁਣ 8 ਕਰਤੇ ਤੇ ਹੁਣ ਘੱਟ ਆ। ਤੁਸੀਂ ਦੇਖੋ ਵੀ ਕਿਸ ਤਰੀਕੇ ਨਾਲ ਇਹ ਸਟੇਟਮੈਂਟ ਵੀ ਮੈਚ ਕਰਦੀ ਹੈ ਸਰਕਾਰ ਦੀ। ਸਾਨੂੰ ਸਾਲਾਨਾ ਸਿਸਟਮ ਫਿੱਟ ਬੈਠਦਾ, ਅਸੀਂ ਸਕੂਲਾਂ ਵਿੱਚ ਵੀ ਸਾਲਾਨਾ ਸਿਸਟਮ ਰਾਹੀਂ ਪੜ੍ਹ ਕੇ ਆਏ ਹਾਂ ਤੇ ਸਾਨੂੰ ਉਹ ਸਮੈਸਟਰ ਵਿਦਿਆਰਥੀਆਂ ਦਾ ਬਹੁਤ ਵਧੀਆ ਸੀ ਉਹ ਸਿਸਟਮ।
ਤੇ ਅੱਜ ਸਾਡੇ ਲਈ ਉਹ ਬਹੁਤ ਛੋਟਾ ਰਹਿ ਗਿਆ। ਸਪਲੀਆਂ ਆਉਂਦੀਆਂ ਔਰ ਸਮੈਸਟਰ ਸਿਸਟਮ ਦੇ ਵਿੱਚ ਵਿਦਿਆਰਥੀ ਦੋ ਵਾਰੀ ਪ੍ਰੀਖਿਆ ਫੀਸ ਭਰਦਾ, ਆਰਥਿਕ ਬੋਝ ਪੈਂਦਾ ਵਿਦਿਆਰਥੀ ਤੇ। ਤੇ ਜੇਕਰ ਉਹਦੀ ਸਪਲੀ ਆਉਂਦੀ ਆ ਤੇ ਜੇਕਰ ਉਹ ਇੱਕ ਸਾਲ ਦੇ ਵਿੱਚ ਪੇਪਰ ਦੇਊਗਾ ਤਾਂ ਦੂਜੇ ਸਾਲ ਇੱਕ ਵਾਰੀ ਸਪਲੀ ਭਰਨੀ ਪਊਗੀ। ਜੇਕਰ ਸਾਲ ਦੇ ਵਿੱਚ ਸਮੈਸਟਰ ਸਿਸਟਮ ਦੇ ਅਧੀਨ ਉਹ ਦੋ ਵਾਰੀ ਪੇਪਰ ਦੇਊਗਾ ਤੇ ਸਪਲੀਆਂ ਉਹਨੂੰ ਦੋ ਵਾਰੀ ਭਰਨੀਆਂ ਪੈਣੀਆਂ ਨੇ। ਇੱਕੋ ਸਾਲ ਦੇ ਵਿੱਚ ਚਾਰ ਵਾਰੀ ਵਿਦਿਆਰਥੀ ਪੇਪਰ ਦੇਊਗਾ ਉਹਦੇ। ਇਸ ਕਰਕੇ ਸਾਡੇ ਤੇ ਚਾਰ ਵਾਰੀ ਪ੍ਰੀਖਿਆ ਫੀਸ ਦਾ ਬੋਝ ਆ ਇਹ। ਤਾਂ ਵਿਦਿਆਰਥੀ ਸੰਸਥਾਵਾਂ ਦੇ ਵਿੱਚ ਇੰਨੀ ਫੀਸ ਅਫੋਰਡ ਨਹੀਂ ਕਰ ਸਕਦੇ, ਖਾਸ ਕਰਕੇ ਸਿੱਖਿਆ ਸੰਸਥਾਵਾਂ ਦੇ ਵਿੱਚ ਇਹ ਆਰਥਿਕ ਬੋਝ ਵੀ ਆ, ਮਾਨਸਿਕ ਬੋਝ ਵੀ ਆ। ਵਿਦਿਆਰਥੀਆਂ ਨੂੰ ਇੱਕ ਸਟ੍ਰੈਸ ਦੀ ਸਥਿਤੀ ਦੇ ਵਿੱਚ ਚਲ ਜਾਣ ਦਾ ਜਿਹੜਾ ਉਹ ਸਰਕਾਰ ਦੀ ਚਾਲ ਆ। ਇਸ ਕਰਕੇ ਅਸੀਂ ਕਹਿੰਦੇ ਵੀ ਇਹ ਸਮੈਸਟਰ ਸਿਸਟਮ ਰੱਦ ਕਰਕੇ ਸਾਲਾਨਾ ਸਿਸਟਮ ਜਿਹੜਾ ਬਹਾਲ ਕੀਤਾ ਜਾਣਾ ਚਾਹੀਦਾ।
ਜੀ ਅੱਛਾ, ਆਮ ਤੌਰ ਦੇ ਉੱਤੇ ਗੱਲ ਆਉਂਦੀ ਹੈਗੀ ਆ ਵੀ ਜੋ ਵੀ ਨਵਾਂ ਹੁੰਦਾ ਹੈਗਾ ਉਹ ਐਡਵਾਂਸ ਹੁੰਦਾ ਹੈਗਾ। ਜੇ ਨਵੀਂ ਸਿੱਖਿਆ ਆਈ ਹੈਗੀ ਆ, ਨੀਤੀ ਆਈ ਹੈਗੀ ਆ, ਤਾਂ ਕਾਫੀ ਐਡਵਾਂਸ ਹੋਣੀ ਚਾਹੀਦੀ ਹੈ, ਪਰ ਤੁਸੀਂ ਇਸ ਦਾ ਵਿਰੋਧ ਕਰ ਰਹੇ ਹੋ। ਇਹੋ ਜਿਹਾ ਇਸ ਦੇ ਵਿੱਚ ਹੋਰ ਕੀ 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 ਖਾਮੀਆਂ ਹੈਗੀਆਂ ਜਿਸ ਦੀ ਵਜ੍ਹਾ ਕਰਕੇ ਇਸ ਨੂੰ ਰੱਦ ਕਰਨ ਦੀ ਤੁਸੀਂ ਗੱਲ ਕਰ ਰਹੇ ਹੋ? ਤੇ ਪੰਜਾਬ ਸਰਕਾਰ ਆਪਦੀ ਸਿੱਖਿਆ ਨੀਤੀ ਆਪ ਕਿਉਂ ਬਣਾਵੇ? ਕੀ ਕਾਰਨ ਹੈਗਾ? ਸੈਂਟਰ ਦੀ ਨੀਤੀ ਦੇ ਵਿੱਚ ਕੀ ਖਾਮੀ ਆ ਤੇ ਪੰਜਾਬ ਜੇਕਰ ਬਣਾਊਗਾ ਉਹ ਕਿੱਥੋਂ ਐਡਵਾਂਸ ਹੋਊਗੀ?
ਪਹਿਲੀ ਗੱਲ ਤਾਂ ਜੀ ਜਿਹੜਾ ਐਜੂਕੇਸ਼ਨ ਸਬਜੈਕਟ ਹੈ ਜੀ, ਇਹ ਸਟੇਟ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦਾ ਹੈ। ਜੇ ਕੇਂਦਰ ਨੇ ਕਈ ਸਾਰੀਆਂ ਨੀਤੀਆਂ ਬਣਾਈਆਂ, ਜਿਵੇਂ ਖੇਤੀ ਸੰਬੰਧੀ ਵੀ ਨੀਤੀ ਕਾਨੂੰਨ ਬਣਾਏ ਸੀ, ਠੀਕ ਹੈ, ਜਾਂ ਸਾਡੇ ਪਾਣੀਆਂ ਦਾ ਜਿਹੜਾ ਪਾਣੀਆਂ ਦਾ ਡਾਕਾ ਮਾਰਿਆ ਜਾਏ, ਇਹ ਤਿੰਨ ਚਾਰ ਜਿਹੜੇ ਇਸ਼ੂਜ਼ ਹੈਗੇ ਇਹ ਪੰਜਾਬ ਸਰਕਾਰ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦੇ, ਇਹ ਰਾਜ ਸੂਚੀ ਦੇ ਵਿੱਚ ਆਉਂਦੇ ਆ। ਤਾਂ ਸਿੱਖਿਆ ਵੀ ਜਿਹੜਾ ਰਾਜ ਸੂਚੀ ਦਾ ਮਾਮਲਾ ਹੈ, ਅਸੀਂ ਤਾਂ ਕਹਿੰਦੇ ਵੀ ਪੰਜਾਬ ਸਰਕਾਰ ਆਪਦੀ ਸਿੱਖਿਆ ਨੀਤੀ ਆਪ ਬਣਾਵੇ, ਉਹ ਸਾਡੇ ਆਰਥਿਕ ਹਾਲਤਾਂ ਦੇ ਮੁਤਾਬਕ ਬਣਾਵੇ ਵੀ ਵਿਦਿਆਰਥੀ ਕਿੰਨੀ ਕੁ ਫੀਸ ਭਰ ਸਕਦੇ ਆ। ਤੁਸੀਂ ਹੜ੍ਹਾਂ ਦੀ ਸਥਿਤੀ ਵੇਖ ਲਓ, ਵਿਦਿਆਰਥੀ ਕਿੰਨੀਆਂ ਭਿਆਨਕ ਹਾਲਤਾਂ ਦੇ ਵਿੱਚੋਂ, ਉਹਨਾਂ ਦੇ ਮਾਪਿਆਂ ਦੀ ਸਾਰੀ ਸਾਰੀ ਦੀ ਕਮਾਈ ਜਿਹੜੀ ਹੈਗੀ ਆ ਉਹ ਹੜ੍ਹਾਂ ਦੇ ਵਿੱਚ ਰੁੜ ਚੁੱਕੀ ਆ। ਔਰ ਇੱਥੋਂ ਦਾ ਪ੍ਰਸ਼ਾਸਨ ਚਾਹੁੰਦਾ ਜਾਂ ਕੇਂਦਰ ਸਰਕਾਰ ਚਾਹੁੰਦੀ ਕਿ ਵਿਦਿਆਰਥੀ ਫੀਸਾਂ ਧੜ ਧੜ ਉਹਨਾਂ ਦੇ ਖਾਤੇ ਦੇ ਵਿੱਚ ਪਾ ਦੇਣ। ਤਾਂ ਪੰਜਾਬ ਸਰਕਾਰ ਜੇਕਰ ਇੱਥੇ ਹੋਵੇ, ਵੈਸੇ ਤਾਂ ਹੈਗੀ ਵੀ ਆ, ਪਰ ਪੰਜਾਬ ਸਰਕਾਰ ਵੀ ਇਹਨਾਂ ਹਾਲਤਾਂ ਨੂੰ ਸਮਝ ਨਹੀਂ ਰਹੀ ਵਿਦਿਆਰਥੀਆਂ ਦੇ ਨੂੰ। ਇਸ ਕਰਕੇ ਸਟੇਟ ਸਬਜੈਕਟ ਆ ਇਹ, ਆਪਦੀਆਂ ਆਰਥਿਕ ਹਾਲਤਾਂ ਮੁਤਾਬਕ, ਆਪਦੀਆਂ ਇਤਿਹਾਸਕ ਹਾਲਤਾਂ ਮੁਤਾਬਕ ਜਾਂ ਪੰਜਾਬ ਦੇ ਵਿਦਿਆਰਥੀਆਂ ਨੂੰ ਕਿਸ ਤਰ੍ਹਾਂ ਦਾ ਸਿਲੇਬਸ ਦੇਣਾ ਚਾਹੀਦਾ, ਉਹਨਾਂ ਹਾਲਤਾਂ ਮੁਤਾਬਕ ਜਿਹੜਾ ਤੈਅ ਕੀਤਾ ਜਾਣਾ ਚਾਹੀਦਾ। ਇਹ ਤੇ ਕੇਂਦਰ ਦਾ ਕੋਈ ਅਧਿਕਾਰ ਨਹੀਂ ਹੁੰਦਾ ਹੈਗਾ। ਅਸਲ ਦੇ ਵਿੱਚ ਚਲਾਕੀ ਦੇ ਨਾਲ, ਬਹੁਤ ਹੀ ਚਲਾਕੀ ਨਾਲ 1976 ਦੇ ਵਿੱਚ ਆਮ ਜਿਹੜੀ ਕੇਂਦਰ ਦੀ ਸਰਕਾਰ ਨੇ ਇਹਨੂੰ ਰਾਜ ਸੂਚੀ, ਸਮਵਰਤੀ ਸੂਚੀ ਦੇ ਵਿੱਚ ਪਾ ਲਿਆ ਸੀਗਾ। ਸਮਵਰਤੀ ਸੂਚੀ ਦੇ ਵਿੱਚ ਕੀ ਹੁੰਦਾ ਕਿ ਉਹਦੇ ਵਿੱਚ ਦੋਵੇਂ ਸਰਕਾਰਾਂ ਹੁੰਦੀਆਂ, ਉਹ 'ਚ ਕੇਂਦਰ ਵੀ ਹੁੰਦੀ, ਪੰਜਾਬ ਵੀ ਹੁੰਦੀ ਆ, ਪਰ ਉਹਦੇ ਵਿੱਚ ਜਿਹੜੀ ਹਾਵੀ ਸਥਿਤੀ 'ਚ ਹੁੰਦੀ ਉਹ ਕੇਂਦਰ ਹੁੰਦੀ ਆ। ਇਸ ਕਰਕੇ ਇਹਨਾਂ ਨੇ ਜਾਣ ਬੁੱਝ ਕੇ ਉਹ ਸਮਵਰਤੀ ਸੂਚੀ ਦੇ ਵਿੱਚ ਸ਼ਾਮਲ ਕੀਤਾ ਤਾਂ ਜੋ ਕੇਂਦਰ ਆਪਦੀਆਂ ਮਨਮਾਨੀਆਂ ਕਰ ਸਕੇ। ਇਸ ਕਰਕੇ ਅਸੀਂ ਚਾਹੁੰਦੇ ਆ ਕਿ ਸਾਡੀਆਂ ਸਥਿਤੀਆਂ ਮੁਤਾਬਕ ਪੰਜਾਬ ਸਰਕਾਰ ਸਿੱਖਿਆ ਨੀਤੀ ਬਣਾਵੇ ਤੇ ਕੇਂਦਰ ਦੀ ਸਿੱਖਿਆ ਨੀਤੀ ਰੱਦ ਕਰੇ।
ਇਹ ਕੀ ਕਾਰਨ ਹੈਗਾ, ਹੁਣ ਬਣਾਈ ਕਿਉਂ ਨਹੀਂ ਜਾ ਰਹੀਗੀ? ਮਾਨ ਸਰਕਾਰ ਸੱਤਾ ਦੇ ਵਿੱਚ ਆ, ਕਹਿੰਦੇ ਸੀ ਵੀ ਆਮ ਲੋਕਾਂ ਦੀ ਸਰਕਾਰ ਹੈਗੀ ਹੈ ਨਾ, ਸਾਰੇ ਵਰਗਾਂ ਦੀ ਇਹ ਗੱਲਬਾਤ ਆ ਜਿਹੜੀ ਉਹ ਪਹਿਲ ਦੇ ਆਧਾਰ ਦੇ ਉੱਤੇ ਸੁਣੀ ਜਾਊਗੀ।
ਆਪਾਂ ਜੇਕਰ ਦੇਖੀਏ ਤਾਂ ਪੰਜਾਬ ਕੋਲੇ ਕੋਈ ਥਿੰਕ ਟੈਂਕਾਂ ਦੀ ਵੀ ਕੋਈ ਕਮੀ ਨਹੀਂ ਗੀ, ਚੰਗੇ ਚੰਗੇ ਬੁੱਧੀਜੀਵੀ ਵੀ ਆ, ਸਿੱਖਿਆ ਸ਼ਾਸਤਰੀ ਵੀ ਆ, ਪ੍ਰੋਫੈਸਰ ਵੀ ਆ, ਮਾਹਰ ਵੀ ਆ, ਸਾਰੇ ਸਾਰਾ। ਫਿਰ ਕਿਉਂ ਨਹੀਂ ਪੰਜਾਬ ਸਰਕਾਰ ਆਪ ਦੀ ਸਿੱਖਿਆ ਨੀਤੀ ਆਪ ਬਣਾ ਰਹੀ?
ਅਸਲ ਦੇ ਵਿੱਚ ਦੇਖੋ ਜੀ, ਪਹਿਲਾਂ ਅੰਨੇ ਹਜ਼ਾਰੇ ਦਾ ਅੰਦੋਲਨ ਸੀਗਾ, ਉਹ ਬੀਜੇਪੀ ਨੇ ਅੰਨਾ ਹਜ਼ਾਰੇ ਨੂੰ ਖੜਾ ਕੀਤਾ। ਅੰਨਾ ਹਜ਼ਾਰੇ ਤੋਂ ਨੇ ਫਿਰ ਆਮ ਆਦਮੀ ਪਾਰਟੀ ਖੜੀ ਕੀਤੀ, ਉਹ ਚੋਂ ਕੇਜਰੀਵਾਲ ਵਰਗੇ ਆਏ ਸਾਰੇ ਜਾਣੇ ਤੇ ਉਹ 'ਚ ਹੀ ਭਗਵੰਤ ਮਾਨ ਵਰਗੇ ਸਾਡੇ ਸਿਰ ਤੇ ਆ ਕੇ ਬਹਿ ਗਏ ਆ। ਇਸ ਕਰਕੇ ਇਹ ਆਮ ਆਦਮੀ ਪਾਰਟੀ ਅਸੀਂ ਪਹਿਲਾਂ ਹੀ ਕਹਿੰਦੇ, ਜਦੋਂ ਚੋਣਾਂ ਦੇ ਵਿੱਚ ਨਹੀਂ ਆਈ ਸੀ, ਸੱਤਾ ਦੇ ਵਿੱਚ ਨਹੀਂ ਆਈ ਸੀ, ਅਸੀਂ ਉਦੋਂ ਕਹਿੰਦੇ ਰਹੇ, ਲੋਕਾਂ ਨੂੰ ਸਮਝਾਉਂਦੇ ਰਹੇ ਹਾਂ ਕਿ ਇਹ ਆਮ ਆਦਮੀ ਪਾਰਟੀ ਬੀਜੇਪੀ ਦੀ, ਆਰਐਸਐਸ ਦੀ ਬੀ ਟੀਮ ਆ। ਆਰਐਸਐਸ ਬੀਜੇਪੀ ਦੀ ਮਾਂ ਪਾਰਟੀ ਆ, ਜਿਹੜੀ ਲੋਕਾਂ ਨੂੰ ਧਰਮਾਂ ਤੇ ਫਿਰਕਿਆਂ ਦੇ ਨਾਮ ਤੇ ਲੜਾਉਂਦੀ ਆ, ਔਰ ਉਸੇ ਤਰੀਕੇ ਨਾਲ ਆਮ ਆਦਮੀ ਪਾਰਟੀ ਵੀ ਅੱਜ ਪੰਜਾਬ ਦੇ ਵਿੱਚ ਕੰਮ ਕਰ ਰਹੀ ਆ। ਔਰ ਇਸ ਆਮ ਆਦਮੀ ਪਾਰਟੀ ਦੀ ਕੋਈ ਮਨਸ਼ਾ ਨਹੀਂ ਲੋਕਾਂ ਦੇ ਅਧਿਕਾਰਾਂ ਦੀ ਰਾਖੀ ਕਰਨਾ। ਲੋਕ ਆਪ ਵੀ ਜਾਣਦੇ ਆ ਤੇ ਲੋਕ ਆਮ ਆਦਮੀ ਪਾਰਟੀ ਨੂੰ ਦੱਸ ਵੀ ਰਹੇ ਆ ਸੜਕਾਂ ਤੇ ਆ ਕੇ। ਇਸ ਕਰਕੇ ਨੀਤੀ ਤੇ ਨੀਅਤ 'ਚ ਫਰਕ ਹੁੰਦਾ। ਜੇਕਰ ਨੀਅਤ ਹੋਵੇ ਤਾਂ ਸਾਰਾ ਕੁਝ ਹੋ ਸਕਦਾ। ਉਹ 'ਚ ਸਿੱਖਿਆ ਵੀ ਬਿਹਤਰ ਦਿੱਤੀ ਜਾ ਸਕਦੀ ਆ, ਉਹਦੇ ਵਿੱਚ ਅਧਿਆਪਕਾਂ ਦੀ ਭਰਤੀ ਵੀ ਕੀਤੀ ਜਾ ਸਕਦੀ ਆ, ਉਹ 'ਚ ਯੂਨੀਵਰਸਿਟੀਆਂ 'ਚ ਵਾਈਸ ਚਾਂਸਲਰ ਵੀ ਲਾਏ ਜਾ ਸਕਦੇ ਆ, ਸਾਰਾ ਸਰਕਾਰੀ ਢਾਂਚਾ ਬਚਾਇਆ ਜਾ ਸਕਦਾ। ਪਰ ਅਸਲ ਦੇ ਵਿੱਚ ਨੀਅਤ ਨਹੀਂ ਹੈ, ਨੀਤੀ ਲਾਗੂ ਕਰਨੀ ਹੈ ਤੇ ਨੀਤੀ ਕਰਨੀ ਕੇਂਦਰ ਦੀ। ਇਸ ਕਰਕੇ ਪੰਜਾਬ ਸਰਕਾਰ ਦੀ ਕੋਈ ਮਨਸ਼ਾ ਨਹੀਂ ਹੈਗੀ ਸਿੱਖਿਆ ਦੇ ਢਾਂਚੇ ਨੂੰ ਬਚਾਉਣ ਦੀ। ਇਸ ਕਰਕੇ ਉਹ ਇਸ ਤਰ੍ਹਾਂ ਦੀ ਕੋਈ ਜਿਹੜੀ ਉਹ ਇਸ ਤਰੀਕੇ ਦੇ ਮਨਸ਼ਾ ਤੇ ਨਹੀਂ ਚੱਲ ਰਹੇਗੀ।
ਨਹੀਂ, ਸਿੱਖਿਆ ਮਿਨਿਸਟਰ ਸਾਹਿਬ ਕਹਿ ਰਹੇ ਹੈਗੇ ਕਿ ਅਸੀਂ ਪੰਜਾਬ ਦੇ ਵਿੱਚ ਐਜੂਕੇਸ਼ਨ ਰੈਵੋਲੂਸ਼ਨ ਲਿਆਂਦਾ, ਸਿੱਖਿਆ ਕ੍ਰਾਂਤੀ ਲਿਆਂਦੀ ਹੈਗੀ ਆ। ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਅਸੀਂ 117 ਸਕੂਲ ਆਫ ਐਮੀਨੈਂਸ ਵੀ ਬਣਾਤੇ ਹੈਗੇ ਆ। ਜਦੋਂ ਫਿਰ ਇੰਨਾ ਕੁਝ ਕਰ ਰਹੀ ਹੈਗੀ ਹੈ, ਤੁਹਾਨੂੰ ਕਾਹਤੋਂ ਲੱਗਦਾ ਹੈਗਾ ਵੀ ਉਹ ਹਲੇ ਵੀ ਕੇਂਦਰ ਸਰਕਾਰ ਦੀ ਸਿੱਖਿਆ ਨੀਤੀ ਦੇ ਅਕੋਰਡਿੰਗ ਹੋ ਰਿਹਾ?
ਤੁਸੀਂ ਦੇਖੋ, ਕਈ ਸਰਕਾਰਾਂ ਨੇ ਪਹਿਲਾਂ ਵੀ ਸਕੂਲ ਬਣਾਏ ਆ, ਉਹ 'ਚ ਨਵੋਦਿਆ ਸਕੂਲ ਬਣਾਏ ਆ, ਮੈਰੀਟੋਰੀਅਸ ਸਕੂਲ ਬਣਾਏ ਆ। ਅਸਲ ਦੇ ਵਿੱਚ ਕੁਝ ਜਿਹੜੇ ਸਕੂਲਾਂ ਨੂੰ ਇਹ ਮਾਨਤਾ ਦਿੰਦੀ ਆ, ਉਹਨੂੰ ਚੰਗੀ ਹਾਲਤ ਦੇ ਵਿੱਚ ਉਹ ਪੇਸ਼ ਕਰਕੇ ਦਿਖਾਉਣ ਦੀ ਇੱਕ ਚਾਲ ਆ। ਤੁਸੀਂ ਦੇਖੋ, ਜੇ 100 ਸਕੂਲ ਆ, 100 ਸਕੂਲਾਂ ਦੇ ਵਿੱਚ ਸਰਕਾਰ ਨੇ ਇੱਕ ਸਕੂਲ ਨੂੰ ਸਾਰੀਆਂ ਸਹੂਲਤਾਂ ਦੇਤੀਆਂ ਤੇ ਉਹ 'ਚ 99 ਦੀ ਮਾੜੀ ਹਾਲਤ ਲਈ ਕੌਣ ਜ਼ਿੰਮੇਵਾਰ ਆ? ਕੀ ਸਰਕਾਰ ਜ਼ਿੰਮੇਵਾਰ ਨਹੀਂ ਹੈ ਕਿ ਉੱਥੇ ਵਿਦਿਆਰਥੀਆਂ ਨੂੰ ਚੰਗੀ ਜਿਹੜੀ ਹਾਲਤ ਦੇ ਵਿੱਚ ਵਰਦੀਆਂ, ਚੰਗੇ ਬੂਟ? ਤੁਸੀਂ ਦੇਖੋ, ਜਿਹੜਾ ਸਰਕਾਰੀ ਸਕੂਲ ਆ, ਬਾਕੀ ਸਕੂਲ ਨੇ, ਉੱਥੇ 400 ਰੁਪਈਆ ਆਉਂਦਾ ਉਹਨਾਂ ਦੇ ਬਸਤੇ ਲਈ ਵੀ, ਉਹਨਾਂ ਦੀ ਵਰਦੀ ਲਈ ਵੀ, ਉਹਨਾਂ ਦੇ ਬੂਟ ਜਰਾਬਾਂ ਲਈ, ਸਾਰੇ ਕਾਸੇ ਲਈ ਆਉਂਦਾ। ਤੇ ਜਿਹੜਾ ਐਮੀਨੈਂਸ ਸਕੂਲ ਆ, ਉਹ 'ਚ 1700 ਰੁਪਈਆ ਆਉਂਦਾ, 4000 ਰੁਪਈਆ ਆਉਂਦਾ, ਸੌਰੀ, ਠੀਕ ਹੈ, 4000। ਕਿੰਨਾ ਫਰਕ ਆ? ਤੁਸੀਂ ਦੇਖੋ ਕਿ ਜਿੱਥੇ 400 'ਚ ਕਿੰਨੀ ਕੁ ਚੀਜ਼ ਆਊਗੀ, 400 ਦੇ ਵਿੱਚ ਬੰਦੇ ਦੀ ਰੋਟੀ ਨਹੀਂ ਪੂਰੀ ਹੁੰਦੀ ਇੱਕ ਟਾਈਮ ਦੀ, ਤੇ ਸਰਕਾਰ ਵਿਦਿਆਰਥੀ ਨੂੰ ਸਾਲ-ਸਾਲ ਦੇ ਲਈ ਵਰਦੀਆਂ ਤੇ ਸਾਰੀਆਂ ਚੀਜ਼ਾਂ ਦੇਣ ਨੂੰ ਫਿਰਦੀ ਆ। ਇਹ ਕਿੱਥੇ ਜ਼ਮੀਨੀ ਪੱਧਰ ਤੇ ਸੱਚਾਈ ਆ?
ਅੱਛਾ ਸੁਖਪ੍ਰੀਤ, ਇੱਕ ਇਹ ਵੀ ਆ ਤੁਹਾਡੇ ਨਾ ਸਾਥੀ ਕੋਲੇ ਹੈਗਾ ਇੱਕ ਮੇਜਰ ਮਾਈਨਰ ਵਿਸ਼ਿਆਂ ਦੇ ਨਾਮ ਉੱਪਰ ਵਾਧੂ ਵਿਸ਼ਿਆਂ ਦਾ ਬੋਝ ਆ ਜਿਹੜਾ ਲੱਦਣਾ ਬੰਦ ਕਰੋ। ਜੇਕਰ ਦੇਖੋ ਵੀ ਆਪਾਂ ਜਾਣਦੇ ਹੈਗੇ ਆ ਕਿ ਤੁਸੀਂ ਇਹ ਗੱਲ ਆਖੀ ਕਿ 5 ਸਬਜੈਕਟਾਂ ਦੀ ਬਜਾਏ 8 ਸਬਜੈਕਟ ਹੋ ਗਏ, 3 ਸਬਜੈਕਟ ਵੱਧ ਗਏ ਹੈਗੇ ਆ। ਜੇਕਰ ਸਬਜੈਕਟ ਵਧਿਆ ਤਾਂ ਸਿੱਧੀ ਜਿਹੀ ਗੱਲ ਹੈਗੀ ਵੀ ਉਹਦੇ ਵਾਸਤੇ ਆ ਜਿਹੜਾ ਪ੍ਰੋਫੈਸਰ ਵੀ ਵੱਧ ਭਰਤੀ ਕਰਨੇ ਪੈਣਗੇ। ਕੀ ਇਹ 3 ਸਬਜੈਕਟ ਵਧਣ ਦੇ ਨਾਲ ਉਹ ਤਿੰਨਾਂ ਸਬਜੈਕਟਾਂ ਦੇ ਮਾਹਰ ਪ੍ਰੋਫੈਸਰ ਆ ਜਿਹੜੇ ਉਹ ਸਰਕਾਰਾਂ ਨੇ ਕਾਲਜਾਂ ਦੇ ਵਿੱਚ ਪ੍ਰੋਵਾਈਡ ਕਰਵਾਏ ਆ, ਜਾਂ ਇਸ ਟਾਈਮ ਕਾਲਜਾਂ ਦੇ ਵਿੱਚ ਸਰਕਾਰੀ ਪ੍ਰੋਫੈਸਰਾਂ ਦੀ ਕੀ ਕੰਡੀਸ਼ਨ ਆ?
ਤੁਸੀਂ ਦੇਖੋ, ਸਰਕਾਰੀ ਪ੍ਰੋਫੈਸਰ ਦੀ ਕੰਡੀਸ਼ਨ ਤੁਸੀਂ ਦੇਖ ਚੁੱਕੇ ਹੋ। 4 ਦਿਨ ਪਹਿਲਾਂ 1158 ਵਾਲੇ ਸਾਥੀ ਜਿਹੜੇ ਉਹ ਧਰਨਾ ਲਾ ਕੇ ਤੇ ਡਾਂਗਾਂ ਵੀ ਖਾ ਕੇ ਤੇ ਜੇਲ੍ਹਾਂ 'ਚ ਵੀ ਜਾ ਕੇ ਹਟੇ ਆ। ਅੱਜ ਮੇਜਰ ਮਾਈਨਰ ਦਾ ਜਿੱਥੋਂ ਤੱਕ ਸਵਾਲ ਆ, ਉਹਦੇ ਵਿੱਚ ਇਹ ਹੈ ਕਿ ਜਿਹੜੇ ਵਿਦਿਆਰਥੀ ਪਲੱਸ 2 ਦੇ ਵਿੱਚ ਜਿਹੜੇ ਵਿਸ਼ੇ ਪੜ੍ਹ ਕੇ ਆਏ ਆ, ਉਹਨਾਂ 'ਚ ਦਿਲਚਸਪੀ ਸੀ ਵਿਦਿਆਰਥੀਆਂ ਨੂੰ। ਬੀਏ ਦੇ ਵਿੱਚ ਆ ਕੇ ਇਹ ਹੋ ਗਿਆ ਕਿ ਤੁਸੀਂ ਸਬਜੈਕਟ ਤਾਂ ਪੜ੍ਹਾਉਣੇ ਆ, ਠੀਕ ਹੈ, ਜਿਹੜੀ ਵਿਦਿਆਰਥੀ ਦੀ ਮਰਜ਼ੀ ਕਿਹਾ ਇਹ ਗਿਆ ਕਿ ਵਿਸ਼ੇ ਚੁਣਨ ਦੀ ਆਜ਼ਾਦੀ ਆ, ਪਰ ਵਿਸ਼ੇ ਚੁਣਨ ਦੀ ਆਜ਼ਾਦੀ ਕਿਹੜੀ? ਜਿਸ ਤਰ੍ਹਾਂ ਦੇ ਅਧਿਆਪਕ ਉੱਥੇ ਹੈਗੇ ਆ, ਜਿਸ ਤਰ੍ਹਾਂ ਦੇ ਪ੍ਰੋਫੈਸਰ ਕਾਲਜਾਂ 'ਚ ਹੈਗੇ ਆ, ਜਿਹੜੇ ਸਬਜੈਕਟ ਦਾ ਪ੍ਰੋਫੈਸਰ ਹੈਗਾ ਉਹੀ ਸਬਜੈਕਟ ਪੜ੍ਹ ਪਾਊਗਾ ਵਿਦਿਆਰਥੀ। ਜੇ ਉਹਨੇ ਸੋਸ਼ੀਓਲੋਜੀ ਪੜ੍ਹਨੀ, ਸੋਸ਼ੀਓਲੋਜੀ ਕਈ ਕਾਲਜਾਂ ਮਾਲਵੇ ਵਿੱਚ ਕਿਤੇ ਸੋਸ਼ੀਓਲੋਜੀ ਨਹੀਂ ਹੈਗੀ, ਸਵਾਏ ਕੌਣੀ ਸੈਂਟਰ ਤੋਂ ਕਿਤੇ ਸੋਸ਼ੀਓਲੋਜੀ ਨਹੀਂ, ਬਹੁਤ ਸੌਖਾ ਸਬਜੈਕਟ ਆ ਉਹ। ਕਈ ਇਸ ਤਰ੍ਹਾਂ ਦੇ ਸਬਜੈਕਟ ਆ ਜਿਹੜੇ ਕਾਲਜਾਂ ਦੇ ਵਿੱਚ ਹੈ ਹੀ ਨਹੀਂਗੇ। ਤੇ ਇਸ ਕਰਕੇ ਵਿਦਿਆਰਥੀਆਂ ਦੇ ਵਿਸ਼ਾ ਚੁਣਨ ਦੀ ਫਰੀਡਮ ਦਾ ਜਿਹੜਾ ਸਵਾਲ ਤਾਂ ਉਹ ਰਹਿ ਹੀ ਨਹੀਂ ਗਿਆ ਹੈਗਾ। ਦੂਜਾ ਕਾਲਜਾਂ ਦੀ ਸਥਿਤੀ ਦਾ, ਸਾਡੇ ਕਾਲਜਾਂ ਦੇ ਵਿੱਚ ਮੈਂ ਜੇ ਗੌਰਮੈਂਟ ਕਾਲਜ ਦੀ ਗੱਲ ਕਰਾਂ ਤੇ ਉੱਥੇ ਟੋਟਲੀ ਟੀਚਰ ਗੈਸਟ ਫੈਕਲਟੀ ਆ, ਸਾਰੇ ਕੱਚੇ ਟੀਚਰ ਆ। ਕੋਈ ਪਤਾ ਨਹੀਂ ਸਰਕਾਰ ਕਦੋਂ ਉਹਨਾਂ ਨੂੰ ਹਟਾ ਕੇ ਪਰੇ ਮਾਰੇ। ਸਰਕਾਰ ਦੀ ਪਾਲਿਸੀ ਹੈ ਕਿ ਸਰਕਾਰੀ ਕਾਲਜਾਂ ਨੂੰ ਤਾਲਾ ਲਾਉਣਾ, ਇਸੇ ਕਰਕੇ ਨਵੀਂ ਸਿੱਖਿਆ ਨੀਤੀ ਲੈ ਕੇ ਆਂਦੀ ਹੈ। ਇਹਦੇ ਵਿੱਚ ਵੱਧ ਤੋਂ ਵੱਧ ਕਹਿੰਦੇ ਪ੍ਰਾਈਵੇਟ ਢਾਂਚੇ ਨੂੰ ਪ੍ਰਮੋਟ ਕਰਨਾ। ਪ੍ਰਮੋਟ ਕਿਵੇਂ ਕਰਨਾ? ਕਿ 3000 ਤੋਂ ਘੱਟ ਗਿਣਤੀ ਵਾਲੇ ਕਾਲਜ ਬੰਦ ਕਰਨੇ ਆ। ਤੇ ਹੁਣ ਸਾਡੇ ਗੌਰਮੈਂਟ ਕਾਲਜ ਦੇ ਵਿੱਚ 2500 ਵਿਦਿਆਰਥੀ ਆ, ਇਹ ਕਾਲਜ ਬੰਦ ਹੋਊਗਾ? ਇਸ ਕਰਕੇ ਉਹਨਾਂ ਨੇ ਇਹ ਨਵਾਂ ਢਾਂਚਾ ਲਿਆਂਦਾ, ਢਕਵੰਜ ਰਚਿਆ ਕਿ ਤੁਸੀਂ ਵਿਸ਼ੇ ਵਧਾ ਦਿਓ। ਵਿਸ਼ਿਆਂ ਦੇ ਕਈ ਵਾਰੀ ਟੀਚਰ ਵੀ ਨਹੀਂ ਹੈਗੇ। ਪਿਛਲੇ ਸਾਲ ਕੀ ਹੋਇਆ ਕਿ ਵਿਦਿਆਰਥੀਆਂ ਦਾ ਸਿਲੇਬਸ ਤੱਕ ਨਹੀਂ ਸੀ ਆਇਆ ਤੇ ਪੇਪਰ ਦੇ ਰਹੇ ਸੀ ਵਿਦਿਆਰਥੀ, ਪੇਪਰਾਂ 'ਚ ਬੈਠੇ ਸੀਗੇ ਤੇ ਵਿਦਿਆਰਥੀ ਫੇਲ ਹੋਏ ਆ। ਗੌਰਮੈਂਟ ਕਾਲਜ ਦੇ ਵਿੱਚ 88% ਵਿਦਿਆਰਥੀ ਫੇਲ ਹੋਏ ਆ ਬੀਏ ਫਸਟ ਈਅਰ ਦੇ ਵਿੱਚੋਂ। ਕੌਣੀ ਸੈਂਟਰ ਦੇ ਵਿੱਚ ਵਿਦਿਆਰਥੀ ਐਲੀਜੀਬਲ ਨਹੀਂ ਰਹੇ ਦੂਜੇ ਜਿਹੜਾ ਸਾਲ ਦੇ ਵਿੱਚ ਦਾਖਲਾ ਲੈਣ ਦੇ ਲਈ। ਇਸ ਕਰਕੇ ਇਹ ਕੁਦਰਤੀ ਹੈ ਕਿ ਵਿਦਿਆਰਥੀ ਕਾਲਜਾਂ ਚੋਂ ਬਾਹਰ ਜਾਣਗੇ ਤੇ ਗਿਣਤੀ ਘਟੂਗੀ। ਜਦੋਂ ਗਿਣਤੀ ਘਟ ਗਈ, ਉਹ ਕਹਿਣਗੇ ਪ੍ਰੋਫੈਸਰਾਂ ਦੀ ਵੀ ਨਹੀਂ ਲੋੜ ਹੈਗੀ, ਜਿਹੜੇ ਕੱਚੇ ਵੀ ਉਹ ਵੀ ਚਲੇ ਜਾਓ, ਭਾਵੇਂ 1158 ਕਿਸੇ ਵੀ ਤਰ੍ਹਾਂ ਦੇ ਪ੍ਰੋਫੈਸਰ ਆ, ਉਹਨਾਂ ਦੀ ਕਾਲਜਾਂ 'ਚ ਵੀ ਲੋੜ ਨਹੀਂ ਰਹੂਗੀ। ਇਸ ਕਰਕੇ ਨਵੀਂ ਸਿੱਖਿਆ ਨੀਤੀ ਸਾਡੇ ਸਬਜੈਕਟਾਂ ਰਾਹੀਂ ਉਹ ਧੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸਾਡੇ ਕਾਲਜਾਂ ਦੇ ਵਿੱਚੋਂ ਗਿਣਤੀ ਘਟਾਉਣ ਦੀ ਸਾਜ਼ਿਸ਼ ਹੈ ਇੱਕ ਤਰ੍ਹਾਂ ਦੀ, ਕਿ ਵਿਦਿਆਰਥੀ ਨੂੰ ਉਹ ਵਿਸ਼ੇ ਦੇ ਦਿਓ ਜਿਨ੍ਹਾਂ 'ਚ ਦਿਲਚਸਪੀ ਨਹੀਂ ਹੈਗੀ, ਵਿਦਿਆਰਥੀ ਆਪਣੇ ਆਪ ਉਹ ਵਿਸ਼ੇ ਛੱਡ ਜੂਗਾ। ਇਸ ਕਰਕੇ ਇਹ ਸਬਜੈਕਟਾਂ ਦੇ ਰਾਹੀਂ, ਸਮੈਸਟਰ ਸਿਸਟਮ ਦੇ ਰਾਹੀਂ ਇਹ ਸਾਰੇ ਸੰਸਥਾਵਾਂ ਨੂੰ ਬੰਦ ਕਰਨ ਦੀ ਉਹ ਤਿਆਰੀ ਆ। ਉਹਦੀ ਮਾਰ ਹੇਠ ਸਾਡੇ ਪ੍ਰੋਫੈਸਰ ਵੀ ਆ, ਸਾਡਾ ਪੂਰਾ ਅਧਿਆਪਕ ਵਰਗ ਆ ਤੇ ਵਿਦਿਆਰਥੀ ਵਰਗ ਆ।
ਜੀ। ਸੋ ਦੋਸਤੋ, ਗੱਲ ਇਹ ਸੀਗੀ ਸੁਖਪ੍ਰੀਤ ਕੌਰ ਜੀ ਨਾਲ, ਜੋ ਕਿ ਪੰਜਾਬ ਸਟੂਡੈਂਟਸ ਯੂਨੀਅਨ ਤੋਂ ਸੂਬਾਈ ਆਗੂ ਨੇ। ਪਰ ਗੱਲ ਇਹ ਹੈਗੀ ਵੀ ਜਿਸ ਤਰ੍ਹਾਂ ਦੀਆਂ ਇਹਨਾਂ ਦੀਆਂ ਮੰਗਾਂ ਨੇ, ਮਸਲੇ ਨੇ ਜਾਂ ਐਜੂਕੇਸ਼ਨ ਦੇ ਨਾਲ ਸੰਬੰਧਿਤ ਹੋਰ ਕਾਫੀ ਸਾਰੀਆਂ ਸਮੱਸਿਆਵਾਂ ਨੇ, ਉਸ ਦੇ ਨਾਲ ਸੰਬੰਧਿਤ ਰਿਲੇਟਡ ਆ ਜਿਹੜੇ ਉਹ ਹਾਲ ਤੀਕ ਕਾਫੀ ਸਵਾਲ ਆ ਜਿਹੜੇ ਉਹ ਪਏ ਆ। ਇਹ ਗੱਲ ਸੁਖਪ੍ਰੀਤ ਕੌਰ ਦੇ ਨਾਲ ਸੀਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜੋ ਵਿਦਿਆਰਥੀ ਆਗੂ ਕਿਸੇ ਵੀ ਜਥੇਬੰਦੀ ਨੂੰ ਬਿਲੋਂਗ ਕਰਦੇ ਆ, ਉਹਨਾਂ ਦੇ ਤੀਕ ਵੀ ਰਾਬਤਾ ਕਰਕੇ ਜਿਹੜਾ ਹੋਰ ਵਿਸਥਾਰ ਦੇ ਵਿੱਚ ਨਵੀਂ ਐਜੂਕੇਸ਼ਨ ਪਾਲਿਸੀ ਜਾਂ ਜੋ ਜੋ ਇਹਨਾਂ ਨੇ ਮੰਗਾਂ ਉਠਾਈਆਂ ਹੈਗੀਆਂ, ਉਸ ਦੇ ਨਾਲ ਸੰਬੰਧਿਤ ਹੋਰ ਬਹੁਤ ਸਾਰੇ ਸਵਾਲ ਨੇ, ਉਹਨਾਂ ਸਵਾਲਾਂ ਦੇ ਬਾਰੇ ਵੀ ਤੁਹਾਡੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਡਿਸਕਸ ਕੀਤੀ ਜਾਊਗੀ। ਸੋ ਅੱਜ ਦੇ ਲਈ ਇੰਨਾ ਹੀ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।